ਕੀ ਨਾਮ?
ਅਮਨਦੀਪ ਸਿੰਘ।
ਅਮਨਦੀਪ ਸਿੰਘ, ਕਿਸ ਤਰ੍ਹਾਂ ਇਕੱਠੇ ਹੋਏ ਹੋ? ਅਹ ਜਿਹੜਾ ਮਾਮਲਾ ਕੀ ਹੈਗਾ?
ਇਹਦਾ ਜੀ ਚਿੱਟੇ ਦੇ ਸੰਬੰਧ ਚ ਹੋਇਆ, ਸਾਰੇ ਪਿੰਡ ਇਕੱਠੇ ਹੋਏ।
ਤੁਹਾਡੇ ਪਿੰਡ 'ਚ ਕੋਈ ਕਮੇਟੀ ਬਣੀ ਨਹੀਂ?
ਨਹੀਂ, ਪਹਿਲਾਂ ਤਾਂ ਨਹੀਂ, ਹੁਣ ਅੱਜ ਬਣਾਉਣੀ ਆ ਅਸੀਂ।
ਇਹ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਵੀ ਕਮੇਟੀਆਂ ਬਣਾਈਆਂ ਜਾ ਰਹੀਆਂ ਨਸ਼ੇ ਦੇ ਸੰਬੰਧ ਦੇ ਵਿੱਚ, ਕੋਈ ਕਮੇਟੀ ਪਿੰਡ ਦੇ ਵਿੱਚ ਬਣੀ?
ਨਹੀਂ, ਪਹਿਲਾਂ ਕੋਈ ਨਹੀਂ ਬਣੀ, ਹੁਣ ਬਣਾਵਾਂਗੇ ਜੀ। ਹੁਣ ਜਦੋਂ ਸੇਕ ਪਹੁੰਚਿਆ, ਹੁਣ ਲਾਜ਼ਮੀ ਬਣਾਵਾਂਗੇ, ਅੱਜ ਅੱਜ ਹੀ ਜਾ ਕੇ ਬਣਾਵਾਂਗੇ, ਗੱਲ ਹੋਈ ਹੈ ਜੀ।
ਗੱਲ ਕੀ ਹੋਈ ਸੀ ਸਾਰੀ?
ਇਹ ਚਿੱਟੇ ਦਾ ਸਾਡੇ ਪਿੰਡੋਂ ਮੁੰਡੇ ਦੀ ਕੱਲ੍ਹ ਇੱਕ ਦੀ ਡੈਥ ਹੋਈ ਆ। ਇਹ ਜਿਹੜੇ ਚਿੱਟਾ ਉਹਦੇ ਨਾਲ ਸਰਿੰਜ ਨਾਲ ਦੇ ਨਿਸ਼ਾਨ ਨੇ, ਚਿੱਟਾ ਲਾ ਕੇ ਵੱਧ ਓਵਰਡੋਜ਼ ਨਾਲ ਉਹ ਮੁੰਡਾ ਗੁਜ਼ਰ ਗਿਆ। ਇਹ ਜਿਹੜੇ ਉਰੇ ਇੱਕ ਲਿਆ ਰੱਖਿਆ, ਕੱਲ੍ਹ ਫੜਿਆ ਗਿਆ, ਉਹਦੇ ਸੰਬੰਧ ਚ ਆਇਆ ਸੀ। ਹਾਂਜੀ। ਨਹੀਂ ਨਹੀਂ, ਛਡਾਉਣ ਨਹੀਂ, ਉਹਦੇ ਕਾਰਵਾਈ ਕਰਾਉਣ ਵਾਸਤੇ ਆਇਆ।
ਹਾਂਜੀ, ਕੀ ਨਾਮ ਹੈ ਮਾਤਾ ਤੁਹਾਡਾ?
ਮਨਜੀਤ ਕੌਰ ਜੀ।
ਕਿੱਥੋਂ ਆਏ ਮਾਤਾ?
ਅਸੀਂ ਲੇਲ ਕੋਟੜੇ ਤੋਂ ਜੀ।
ਕਿਉਂ ਇਕੱਠੇ ਹੋਏ ਅੱਜ ਥਾਣੇ?
ਅਸੀਂ ਜੀ ਨਸ਼ੇ ਦੇ ਖਿਲਾਫ। ਕੱਲ੍ਹ ਸਾਡੇ ਮੁੰਡੇ ਦੇ ਇੱਕ ਦੀ ਮੌਤ ਹੋ ਗਈ ਜੀ ਨਸ਼ੇ ਕਰਕੇ। ਇਹ ਚਿੱਟਾ ਵਿਕ ਰਿਹਾ ਜੀ, ਇਹ ਚਿੱਟੇ ਵਾਲਿਆਂ ਨੂੰ ਚੱਕੋ ਪਿੰਡ ਚੋਂ, ਤਾਂ ਇਕੱਠ ਹੋਇਆ ਇਹ। ਵੀ ਬਸ ਕੋਈ ਨਹੀਂ ਉੱਥੇ ਰਹਿਣਾ ਚਾਹੀਦਾ ਵੇਚਣ ਵਾਲਾ, ਸਭ ਚੁਗੇ ਜਾਣ ਕੋਟੜੇ ਚੋਂ। ਸਭ ਦੇ ਜਵਾਕ ਗਾਲ ਰੱਖੇ ਨੇ ਇਹਨਾਂ ਨੇ। ਹਾਂਜੀ, ਸਾਡੀ ਇਹੀ ਸਰਕਾਰ ਨੂੰ ਬੇਨਤੀ ਆ ਵੀ ਇਹ ਕੱਲਾ ਕੱਲਾ ਜਣਾ ਚੁਗਿਆ ਜਾਵੇ ਜਿਹੜੇ ਵੇਚਦੇ ਨੇ ਉੱਥੇ ਪਿੰਡ 'ਚ।
ਫੜੇ ਵੀ ਨੇ ਹੁਣ ਕੋਈ ਦੋ ਚਾਰ?
ਰਾਤ ਫੜਿਆ ਵੀ ਹੈ ਜੀ ਇੱਕ ਮੁੰਡਾ।
ਕਿੱਥੋਂ ਦਾ ਉਹ?
ਕੋਟੜੇ ਦਾ ਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਹੁਣ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਕੋਈ ਨਹੀਂ ਛੱਡਣਾ ਹੈਗਾ, ਸਭ ਚੱਕਣੇ ਨੇ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਗਮਦੂਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਵੀਰੇ?
ਕੋਟੜਾ ਲੇਹ ਜੀ।
ਥਾਣੇ ਕਿਵੇਂ ਆਏ ਤੁਸੀਂ ਇੱਥੇ?
ਥਾਣੇ ਅੱਜ ਅਸੀਂ ਚਿੱਟੇ ਦੇ ਸੰਬੰਧ ਚ ਆਏ ਹਾਂ ਜੀ। ਕੱਲ੍ਹ ਸਾਡੇ ਪਿੰਡ 'ਚ ਨੌਜਵਾਨ ਮੁੰਡੇ ਦੀ ਇੱਕ ਚਿੱਟੇ ਨਾਲ ਮੌਤ ਹੋਈ ਹੈ ਜੀ। ਕੱਲ੍ਹ ਅਸੀਂ ਚਾਰ ਵਜੇ ਤੋਂ ਇਹਨਾਂ ਦਾ ਟਰੈਪ ਲਾਇਆ ਹੋਇਆ ਸੀਗਾ ਜੀ ਇਹਨਾਂ ਨੂੰ ਫੜਨ ਵਾਸਤੇ। ਇਹ ਨਹਿਰ ਤੇ ਚਾਰ ਬੰਦੇ ਐਨ ਨਸ਼ੇ ਨਾਲ ਧੁੰਦ ਪੂਰੇ ਬੈਠੇ ਸੀਗੇ। ਸਾਡੇ ਦੋ ਬੰਦੇ ਲੇਟ ਹੋ ਗਏ, ਨਹੀਂ ਅਸੀਂ ਇਹਨਾਂ ਨੂੰ ਸੰਦੇਹਾਂ ਦਿਨੇ ਫੜਨਾ ਦੇ ਚਾਰ ਵਜੇ। ਫਿਰ ਅਸੀਂ ਸ਼ਾਮ ਨੂੰ ਅੱਠ ਵਜੇ ਤਕਰੀਬਨ ਅਸੀਂ ਇਕੱਠੇ ਹੋਏ ਹੋਏ ਸਾਰੇ। ਅਸੀਂ ਨੇ ਇਹਨਾਂ ਨੂੰ ਦੋ ਹਜ਼ਾਰ ਰੁਪਏ ਦਿੱਤਾ ਜੀ। ਉਹਨਾਂ ਦੀ ਵੀਡੀਓ ਵੀ ਬਣਾਈ ਅਸੀਂ ਨੇ, ਉਹ ਸਾਡੇ ਲਵੇ ਪ੍ਰੂਫ ਹੈਗਾ ਹੈਗਾ। ਫਿਰ ਬੰਦੇ ਨੂੰ ਫੋਨ ਕਰਿਆ ਵੀ ਸਾਨੂੰ, ਉਹ ਬੰਦੇ ਨੂੰ ਕਿਹਾ ਵੀ ਚਿੱਟਾ ਚਾਹੀਦਾ ਹੈਗਾ। ਉਹ ਕਹਿੰਦਾ ਮੈਨੂੰ ਚਿੱਟਾ ਚਾਹੀਦਾ। ਇਹ ਕਹਿੰਦਾ ਵੀ ਮੇਰੀ ਮੰਮੀ ਘਰੇ ਪਤਾ ਲੱਗ ਜਾਊਗਾ ਵੀ ਉੱਠਦਾ ਹੈ। ਉਹ ਕਹਿੰਦਾ ਵੀ ਚੱਲ ਤੂੰ ਟੂਟੀਆਂ ਲਵੇ ਆ ਜਾ। ਨਹਿਰ ਤੇ ਵਗ ਗਿਆ ਜਦੋਂ ਇਹ, ਅਸੀਂ ਗੱਡੀ 'ਚੋਂ ਫੜੇ, ਇਹਦੇ ਨਾਲ ਅਸੀਂ ਇਹਦੀ ਥਾਪੜਾ ਪਰੇਡ ਵੀ ਕਰੀ ਹੈਗੀ। ਇਹਦੇ ਲਵੋਂ ਚਿੱਟਾ ਬਰਾਮਦ ਕੀਤਾ ਸੀ ਨੇ। ਉਦੋਂ ਬਾਅਦ ਅਸੀਂ ਪਿੰਡ ਦੇ ਚੌਂਕ 'ਚ ਲਏ, ਉੱਥੇ ਬੁੜੀਆਂ ਵੀ ਇਕੱਠੀਆਂ ਹੋਈਆਂ, ਸੌ ਦੋ ਸੌ ਬੰਦੇ ਦਾ ਪਿੰਡ ਦਾ ਇਕੱਠ ਹੋਇਆ ਉੱਥੇ। ਉਦੋਂ ਬਾਅਦ ਅਸੀਂ ਨੇ ਪੁਲਿਸ ਬੁਲਾਈ ਜੀ।
ਹੁਣ ਪੁਲਿਸ ਕੋਲ ਹੈ?
ਹਾਂ, ਹੁਣ ਪੁਲਿਸ ਕੋਲ ਹੈ ਜੀ।
ਮੁੰਡੇ ਦੀ ਮੌਤ ਕਿਉਂ ਹੋਈ ਹੈ, ਕਾਰਨ ਕੀ ਹੈ?
ਉਹ ਮੁੰਡੇ ਦੀ ਮੌਤ ਇਹ ਚਿੱਟੇ ਕਾਰਨ ਹੋਈ ਹੈ ਜੀ, ਟੀਕਾ ਲੱਗਿਆ ਹੋਇਆ ਸੀਗਾ ਜੀ। ਮੈਂ ਇਹ ਦੇਖੇ ਵੀ ਨੇ ਜੀ, ਮੈਂ ਪਰਸੋਂ ਮੂਨਕ ਤੋਂ ਫੀਡ ਛੱਡਣ ਜਾ ਰਿਹਾ ਸੀਗਾ ਜੀ, ਇਹ ਤਿੰਨ ਬੰਦੇ ਮੈਂ ਲੇਲਾਂ ਵਾਲੀ ਸਾਈਡ ਮੁੜਦੇ ਦੇਖੇ ਨੇ ਜੀ। ਇਹ ਤਿੰਨੇ ਦੋ ਮਹੀਨੇ ਪਹਿਲਾਂ ਇਹ ਮੁੰਡੇ ਦੇ ਮੱਥੋਂ ਥਾਪੜੇ ਵੀ ਲੱਗੇ ਨੇ। ਇੱਕ ਹੋਰ ਹੈ ਜੀ ਜਿਹਦੀ ਇਹ ਉਦੋਂ ਵੀ ਪਹਿਲਾਂ ਸਟੇਡੀਅਮ 'ਚ ਸਾਡੇ ਤਿੰਨ ਸਾਢੇ ਤਿੰਨ ਲੱਖ ਰੁਪਏ ਦੀ ਜਿੰਮ ਤੀ ਜੀ। ਇਹ ਜਿਹੜੇ ਚਿੱਟੇ ਨਸ਼ੇੜੀ ਨੇ, ਇਹਨਾਂ ਨੇ ਇਹ ਸਾਡੇ ਪਿੰਡ ਦੀ ਜਿੰਮ ਵੇਚੀ ਆ। ਜਿਹੜੀਆਂ ਪਿੰਡ 'ਚ ਸਾਡੇ ਪ- ਇੱਕ ਮਹੀਨਾ ਪਹਿਲਾਂ ਇੱਕ ਹੋਮਗਾਰਡ 'ਚ ਨੌਜਵਾਨ ਸੀਗਾ ਰਮਦਾਸੀਆਂ ਦਾ ਜੀ, ਉਹ ਮੁੰਡੇ ਨੇ ਸੁਸਾਈਡ ਇਸੇ ਕਰਕੇ ਕੀਤੀ ਹੈ, ਡਿਪਰੈਸ਼ਨ ਚਲਾ ਗਿਆ, ਉਹ ਚਿੱਟੇ ਦਾ ਆਦੀ ਹੋ ਗਿਆ ਸੀਗਾ ਜੀ, ਉਹਨੇ ਵੀ ਸੁਸਾਈਡ ਕਰ ਲਈ, ਉਹਨਾਂ ਦੇ ਘਰੇ ਚੋਰੀ ਕਰੀ ਜੀ।
ਕਿੰਨੀਆਂ ਕੁ ਮੌਤਾਂ ਹੋਈਆਂ ਤੁਹਾਡੇ ਚਿੱਟੇ ਨਾਲ?
ਸਾਡੇ ਚਿੱਟੇ ਨਾਲ ਤਿੰਨ ਚਾਰ ਮੌਤਾਂ ਹੋ ਗਈਆਂ ਜੀ।
ਹੁਣ ਕਿਸ ਤਰ੍ਹਾਂ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕੀਤੀ ਜਾਵੇ, ਜੋ ਵੀ ਇਹ ਨਸ਼ਾ ਵੇਚਦੇ ਨੇ।
ਇਹ ਜੀ ਆਪਣੇ ਕੋਟੜਾ ਲਹਿਲ ਪਿੰਡ ਆ ਜਿਹੜਾ ਆਪਣੇ ਥਾਣੇ ਲਹਿਰੇ 'ਚ ਪੈਂਦਾ। ਉੱਥੇ ਲੋਕ ਕਾਫੀ ਮੇਰੇ ਕੋਲ ਇਕੱਠੇ ਹੋ ਕੇ ਅੱਜ ਆਏ ਸੀ, ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ 'ਚ ਕਾਫੀ ਜ਼ਿਆਦਾ ਨਸ਼ੇ ਦਾ ਕਾਰ ਰੁਝਾਨ ਵੱਧ ਰਿਹਾ ਹੈ, ਨਵੇਂ ਮੁੰਡੇ ਨਸ਼ੇ ਵੱਲ ਲੱਗ ਰਹੇ ਨੇ ਅਤੇ ਵੀ ਉਹਨੂੰ ਠੱਲ੍ਹ ਪਾਈ ਜਾਵੇ। ਅਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਲੜਕੇ ਨੂੰ ਫੜ ਕੇ ਸਾਡੇ ਪੁਲਿਸ ਪਾਰਟੀ ਬਾਹਰ ਇਲਾਕੇ 'ਚ ਉਹਦੇ ਹਵਾਲੇ ਵੀ ਕੀਤਾ ਅਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਅਤੇ ਜੇ ਉਹ ਤੋਂ ਕੋਈ ਚੀਜ਼ ਬਰਾਮਦ ਹੁੰਦੀ ਹੈ ਤਾਂ ਜਾਬਤੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਹਨਾਂ ਨੇ ਇਹ ਵੀ ਕਿਹਾ ਵੀ ਪਿੰਡ ਦੇ ਵਿੱਚ ਕਾਫੀ ਮੌਤਾਂ ਜਿਹੜੀਆਂ ਹੈਗੀਆਂ ਨਸ਼ੇ ਕਾਰਨ ਹੋਈਆਂ ਹੈਗੀਆਂ, ਕਿਸ ਤਰ੍ਹਾਂ ਦਾ ਜਿਹੜਾ ਆਪਾਂ ਜਾਣਕਾਰੀ ਦਿੱਤੀ?
ਦੇਖੋ, ਹਾਂ, ਇਹ ਜ਼ਿਕਰ ਕਰ ਰਹੇ ਸੀ ਵੀ ਮੌਤਾਂ ਹੋਈਆਂ ਨੇ, ਪਰ ਸਾਨੂੰ ਕੋਈ ਮੌਤ ਦੀ ਇਤਲਾਹ ਨਹੀਂ ਮਿਲੀ ਹੈਗੀ ਇਸ ਤਰ੍ਹਾਂ ਦੀ ਕੋਈ। ਪਿਛਲੇ ਸਮੇਂ ਦੌਰਾਨ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਅਤੇ ਉਹਦੇ ਬਾਰੇ ਸਾਡੇ ਕੋਈ ਥਾਣੇ 'ਚ ਕੋਈ ਇਤਲਾਹ ਨਹੀਂ ਦਿੱਤੀ, ਅਤੇ ਅਗਰ ਕੋਈ ਇਤਲਾਹ ਦਿੱਤੀ ਹੁੰਦੀ ਫਿਰ ਜ਼ਰੂਰ ਦੋਸ਼ੀਆਂ ਖਿਲਾਫ ਕਾਰਵਾਈ ਹੁੰਦੀ।
ਜਿਹੜਾ ਮੁੰਡਾ ਅ, ਫੜਾਇਆ ਜੀ, ਉਹਦੇ ਕੀ ਚੱਲ ਰਿਹਾ ਹੈਗਾ ਜੀ ਜਾਂਚ?
ਦੇਖੋ, ਉਹਦੀ ਪੁਲਿਸ ਪਾਰਟੀ ਸਾਡੀ ਪੁੱਛਗਿੱਛ ਕਰ ਰਹੀ ਹੈ ਅਤੇ ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊਗੀ, ਜੋ ਰਿਕਵਰੀ ਅਨੁਸਾਰ ਜਿਹੜੀ ਇਹਦੀ ਕਾਰਵਾਈ ਚੱਲ ਰਹੀ ਹੈ।
ਸਰ,
ਪਿੰਡ ਵਾਲਿਆਂ ਨੇ ਕੀ ਦੱਸਿਆ ਜੀ ਤੁਹਾਨੂੰ ਇਸ ਦੇ ਸੰਬੰਧ ਦੇ ਵਿੱਚ, ਜਿਹੜਾ ਬੰਦਾ ਦਿੱਤਾ ਵੀ ਇਹ ਚਿੱਟੇ ਦਾ ਨਸ਼ਾ ਕਾਰੋਬਾਰੀ ਹੈ ਜਾਂ ਕਰਦਾ ਜਾਂ ਬੰਦ ਨਹੀਂ ਕਰਦਾ?
ਦੇਖੋ, ਪਿੰਡ ਵਾਲੇ ਤਾਂ ਕਹਿੰਦੇ ਨੇ ਵੀ ਇਹ ਨਸ਼ਾ ਵੇਚਦਾ ਹੈ, ਜਿਹੜਾ ਬੰਦਾ ਉਹਨਾਂ ਨੇ ਫੜਾਇਆ ਪੁਲਿਸ ਪਾਰਟੀ ਨੂੰ। ਅਤੇ ਜੋ ਪਿੰਡ ਵਾਲੇ ਪਹਿਲਾਂ ਪ- ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ, ਪਤਾ ਨਹੀਂ ਕਿਹੜੇ ਕਾਰਨ ਕਰਕੇ, ਪਰੰਤੂ ਅੱਜ ਕਾਫੀ ਲੋਕ ਇਕੱਠੇ ਹੋ ਕੇ ਪਿੰਡ ਦੇ ਆਏ ਨੇ ਅਤੇ ਅਸੀਂ ਇਹਦੀ ਪ੍ਰੋਪਰ ਜਾਂਚ ਕਰਕੇ ਬਿਲਕੁਲ ਸਖਤ ਕਾਰਵਾਈ ਕਰਾਂਗੇ।
ਸਰ, ਕਿਸ ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ, ਕਿਉਂਕਿ ਨਸ਼ਾ ਜਿਸ ਤਰ੍ਹਾਂ ਪਿੰਡਾਂ ਸਾਰੇ ਪਿੰਡਾਂ ਦੇ ਵਿੱਚ ਜ਼ਿਆਦਾ ਵੱਧ।
ਪਿੰਡ ਵਾਲਿਆਂ ਨੂੰ ਮੈਂ ਪਿੰਡ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਸ ਤਰ੍ਹਾਂ ਤੁਸੀਂ ਅੱਜ ਜਿਵੇਂ ਉੱਠੇ ਹੋ, ਇਸ ਤਰ੍ਹਾਂ ਸਾਰੇ ਪਿੰਡਾਂ ਨੂੰ ਹੀ, ਇਕੱਲਾ ਇਹੀ ਪਿੰਡ ਨਹੀਂ, ਸਾਰਿਆਂ ਨੂੰ ਨਸ਼ੇ ਦੇ ਖਿਲਾਫ ਉੱਠਣਾ ਪੈਣਾ ਹੈ। ਆਪਾਂ ਨੂੰ ਪਿੰਡਾਂ ਦੇ ਵਿੱਚ ਪਹਿਰੇ ਵੀ ਲਾਉਣੇ ਪੈਣੇ ਨੇ ਦਿਨ ਰਾਤ ਦੇ, ਕਿਉਂਕਿ ਨਸ਼ਾ ਜਿਹੜਾ ਦਿਨੇ ਹੀ ਦਿਨੇ ਹੀ ਚੱਲਦੇ ਨੇ, ਇਹਦਾ ਦਿਨ ਦੇ ਪਹਿਰੇ ਵੀ ਲਾਉਣੇ ਪੈਣਗੇ। ਇਹ ਸ਼ੱਕੀ ਬੰਦੇ ਜਿਹੜੇ ਬਾਹਰੋਂ ਆਉਂਦੇ ਨੇ, ਕੋਈ ਨਸ਼ਾ ਦੇਣ ਆਉਂਦੇ ਨੇ ਜਾਂ ਲੈਣ ਆਉਂਦੇ ਨੇ, ਉਹਨਾਂ ਨੂੰ ਵੀ ਰੋਕਣਾ ਪਊਗਾ। ਅਤੇ ਇੱਦਾਂ ਦੇ ਪਿੰਡਾਂ 'ਚ ਕਈ ਚੱਲਦੇ ਵੀ ਰਹੇ ਨੇ, ਬੜੇ ਸਕਸੈਸਫੁਲ ਹੋਏ ਨੇ।
ਸਰ, ਕਮੇਟੀ ਕਮੇਟੀਆਂ ਵੀ ਬਣਾਈਆਂ ਜਾ ਰਹੀਆਂ?
ਹਾਂਜੀ, ਇਸ ਪਿੰਡ ਦੀ ਅੱਜ ਮੈਂ ਇਹਨਾਂ ਨਾਲ ਗੱਲ ਕੀਤੀ ਹੈਗੀ, ਇਹ ਇੱਕ ਕਮੇਟੀ ਬਣਾ ਰਹੇ ਨੇ ਪੰਦਰਾਂ ਕੁ ਬੰਦਿਆਂ ਦੀ, ਅਤੇ ਉਹਦੇ ਮੁਤਾਬਕ ਫਿਰ ਇਹ ਪ੍ਰੋਪਰ ਵੀ ਕਿਹੜਾ ਬੰਦਾ ਨਸ਼ਾ ਕਰਦਾ ਉਹਦਾ ਨਸ਼ਾ ਛਡਾਉਣਾ ਪਊਗਾ, ਛਡਾਉਣ ਲਈ ਕੋਸ਼ਿਸ਼ ਕਰਨਗੇ। ਜਿਹੜੇ ਕਿ ਵੇਚਦੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਲਈ ਇਹ ਸਾਨੂੰ ਇਤਲਾਹ ਦੇਣਗੇ।